ਜਦੋਂ ਵਾਹਿਗੁਰੂ ਜੀ ਤੋਂ ਬਿਨਾਂ ਹੈ ਹੀ ਕੋਈ ਨਹੀਂ, ਤੇ ਫਿਰ ਮੰਦਾ ਕਿਹਨੂੰ ਕਹਿਣਾ, ਮਾੜਾ ਕਿਸ ਨੂੰ ਕਹਿਣਾ? ਕਹਿੰਦੇ ਹੀ ਨਹੀਂ। ਇਹੀ ਵਾਹਿਗੁਰੂ ਜੀ ਦੀ ਸੇਵਾ ਹੈ, ਮਖਲੂਕ ਦੀ ਸੇਵਾ। ਇਸੇ ਕਰਕੇ ਗੁਰੂ ਘਰ ਦੇ ਵਿੱਚ ਸੰਗਤ ਦੀ ਸੇਵਾ ਤੇ ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਨ ਪਾਈਐ। ਇਸੇ ਕਰਕੇ ਗੁਰਸਿੱਖ ਲੰਗਰ ਵੀ ਲਾਉਂਦੇ ਨੇ, ਜਿਨ੍ਹਾਂ ਦੀ ਕੁਝ ਸਿੱਖ ਵਿਦਵਾਨ ਕੁਝ ਥੋੜੇ ਜਿਹੇ ਔਝੜ ਪਏ ਹੋਏ, ਲਓ ਜੀ ਇਹ ਸੜਕਾਂ ਦੇ ਉੱਤੇ ਲੰਗਰ ਵਰਤਾਈ ਜਾਂਦੇ ਖੜ ਕੇ, ਇਹ ਪਾਣੀ ਦੀਆਂ ਛਬੀਲਾਂ ਲਾਈ ਜਾਂਦੇ, ਤੇ ਉਹ ਇੰਨੀ ਸਤਿਗੁਰੂ ਦੀ ਕਿਰਪਾ ਨਾਲ ਉਹਨਾਂ ਦੇ ਮਨ ਦੇ ਵਿੱਚ ਫੁਰਨਾ ਬਣਾਇਆ ਵਾਹਿਗੁਰੂ ਨੇ, ਤੇ ਉਹ ਛਬੀਲਾਂ ਲਾਉਂਦੇ ਨੇ, ਲੰਗਰ ਲਾਉਂਦੇ ਨੇ, ਭੁੱਖਿਆਂ ਨੂੰ ਰਜਾਉਂਦੇ ਨੇ, ਪਿਆਸਿਆਂ ਨੂੰ ਪਾਣੀ ਪਿਆਉਂਦੇ ਨੇ, ਤੇ ਸਾਡੇ ਐਵੇਂ ਜਲਨ ਸਾੜਾ ਹੋਈ ਜਾਂਦਾ। ਕਹਿਣਗੇ ਜੀ ਇਹ ਵਹਿਮ ਨੇ ਜੀ, ਇਹ ਵਹਿਮਾਂ ਭਰਮਾਂ 'ਚ ਪਏ ਹੋਏ ਲੋਕ ਨੇ। ਤੇ ਦੁਨੀਆ ਇਸ ਚੀਜ਼ ਦਾ